ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ?
ਬਨਾਲੀ ਤੋਂ ਜੀ।
ਠੀਕ ਹੈ, ਤੇ ਕਿੰਨੇ ਜਾਨਵਰ ਲਿਆਂਦੇ ਅੱਜ ਆਪਾਂ?
ਅੱਜ ਤਾਂ ਆਪਾਂ ਚਾਰ ਹੀ ਲੈ ਕੇ ਆਏ ਆ ਜੀ।
ਠੀਕ ਹੈ, ਤੁਹਾਨੂੰ ਵੀ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਭੈਣੀ ਬਾਗੇ ਤੋਂ ਬਾਈ।
ਠੀਕ ਹੈ, ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਅੱਜ ਹੀ ਲੈਂਦੇ ਤਿੰਨ ਬਾਈ।
ਠੀਕ ਆ, ਤੇ ਆ ਬੀਟਲ ਬੱਕਰਾ ਦੇਖ ਲਓ। ਕਿਹੜੇ ਪਿੰਡੋਂ ਆਏ ਆਪਾਂ ਜੀ?
ਪੀਰ ਦੇ ਕੋਟੋਂ ਆਏ ਜੀ।
ਠੀਕ ਆ, ਆਪਣੇ ਘਰ ਦੇ ਜਾਨਵਰ ਸਾਰੇ?
ਹਾਂ, ਘਰ ਦੇ ਜਾਨਵਰ।
ਠੀਕ ਆ, ਦੇਖੋ ਵੀ, ਤੇ ਇਹਦਾ ਕੀ ਮੁੱਲ ਰਹੂਗਾ?
ਸੱਠ ਹਜ਼ਾਰ ਰੁਪਿਆ ਜੀ।
ਸੱਠ ਸੱਠ ਹਜ਼ਾਰ ਰੁਪਏ ਮੁੱਲ ਹੀ ਆ। ਤੇ ਮਾਂ?
ਪੈਂਟਲ ਮਗਲਾ ਜੀ।
ਢਿਲਵਾਂ ਕਲਾਂ, ਫਰੀਦਕੋਟ ਜ਼ਿਲ੍ਹਾ।
ਹਾਂਜੀ।
ਤੇ ਠੀਕ ਆ, ਘਰ ਦੇ ਜਾਨਵਰ ਹੀ ਸਾਰੇ ਆਪਣੇ?
ਹਾਂਜੀ, ਘਰੂ ਜੀ।
ਠੀਕ ਆ ਜੀ।
ਘਰੇ ਹੀ ਸਾਂਭਦੇ ਆ ਜੀ।
ਠੀਕ ਆ। ਮਾ ਸੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਮੌੜ ਮੰਡੀ ਦਾ ਅਗਲਾ ਪਾਰਟ ਸ਼ੁਰੂ ਕਰਨ ਲੱਗੇ ਆ ਤੇ ਦਿਖਾਉਂਦੇ ਆ ਜਾਨਵਰ। ਆ ਪੱਠਾਂ ਬਰਬਰੀ ਤੇ ਆ ਇੱਕ ਬੱਕਰਾ। ਇਹਦਾ ਕੀ ਮੁੱਲ ਆ? ਤੇਰਾਂ ਹਜ਼ਾਰ ਰੁਪਏ ਮੁੱਲ ਕਰਦੇ ਪੱਠ ਦਾ, ਦੇਖੋ। ਤੇ ਅੱਗੇ ਆ ਗਿਆ ਬੀਟਲ ਬੱਕਰੇ ਬਈ। ਤੇ ਅੱਗੇ ਵੀ ਚੱਲਦੇ ਆਪਾਂ ਦਿਖਾਉਂਦੇ ਆ ਮੰਡੀ ਤੁਹਾਨੂੰ। ਇੱਥੋਂ ਦੇਖ ਲਓ, ਵਧੀਆ ਮੰਡੀ ਭਰਦੀ ਆ। ਤੇ ਅੱਗੇ ਇੱਧਰ ਕਾਟੂ ਮਾਲ, ਦੇਸੀ ਸਾਰੇ ਤਰ੍ਹਾਂ ਦੇ ਜਾਨਵਰ ਹੈਗੇ ਇੱਥੇ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਆਹ ਸਾਰਾ ਇੱਧਰ ਕਾਟੂ ਮਾਲ ਹੁੰਦਾ ਬਈ, ਜੇ ਕਿਸੇ ਨੇ ਕਾਟੂ ਮਾਲ ਖਰੀਦਣਾ ਉਹ ਵੀ ਮੰਡੀ ਤੇ ਆ ਸਕਦਾ। ਇੱਧਰ ਦੇਖੋ ਵੀ ਕਾਟੂ ਮਾਲ ਵਿੱਚੇ ਦੇਸੀ ਆ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ ਮੰਡੀ ਤੇ। ਤੇ ਇੱਥੇ ਖੜ ਕੇ ਆਪਾਂ ਤੁਹਾਨੂੰ ਮੰਡੀ ਦਿਖਾਵਾਂਗੇ। ਤੇ ਇੱਥੋਂ ਦੇਖ ਲਓ ਵੀ ਮੰਡੀ ਜਿਹੜੀ ਬਹੁਤ ਜ਼ਿਆਦਾ ਭਰਦੀ ਆ ਤੇ ਵਧੀਆ ਜਾਨਵਰ ਆਉਂਦੇ ਆ ਮੰਡੀ ਤੇ, ਕਰ ਲਓ ਚੈੱਕ, ਤੇ ਵਧੀਆ ਸੌਦੇ ਹੁੰਦੇ ਆ। ਤੇ ਅੱਗੇ ਵੀ ਦੇਖੋ ਵੀ ਮੰਡੀ, ਇੱਧਰ ਬੀਟਲ ਬੱਕਰੀ ਖੜੀ ਆ ਇੱਕ, ਦੇਖੋ ਦੋ ਤਿੰਨ ਬੀਟਲ ਬੱਕਰੀਆਂ ਆ, ਦੇਖੋ ਬੱਕਰੀਆਂ ਕਰੋ ਚੈੱਕ ਵੀ। ਤੇ ਇੱਧਰ ਵੀ ਬੀਟਲ ਬੱਕਰੀਆਂ ਦੇਖੋ। ਅੱਗੇ ਵੀ ਦੇਖੋ ਆ ਬੀਟਲ ਬੱਕਰੀਆਂ ਕਰੋ ਚੈੱਕ। ਆਹ ਦੇਖੋ ਵੀ ਬੱਕਰੀ, ਹਾਈਟ ਚੈੱਕ ਕਰੋ ਬੱਕਰੀ ਦੀ, ਫੁੱਲ ਹਾਈਟ ਦੇ ਵਿੱਚ ਆ ਤੇ weight ਵੀ ਬਹੁਤ ਆ ਬੱਕਰੀ ਦਾ, ਕਰ ਲਓ ਚੈੱਕ। ਤੇ ਇਦਾਂ ਦੀਆਂ ਵੱਡੀਆਂ ਵੱਡੀਆਂ ਬੱਕਰੀਆਂ ਆਉਂਦੀਆਂ ਮੰਡੀ ਤੇ, ਦੇਖੋ। ਤੇ ਅੱਗੇ ਇੱਧਰ ਵੀ ਕਾਟੂ ਮਾਲ ਆ ਵੀ, ਤੇ ਸੌਦੇ ਹੁੰਦੇ ਲਗਾਤਾਰ, ਇੱਧਰ ਵੀ ਸੌਦਾ ਚੱਲੀ ਜਾਂਦਾ ਤੇ ਇੱਧਰ ਵੀ। ਤੇ ਇੱਥੋਂ ਆਪਾਂ ਤੁਹਾਨੂੰ ਫੇਰ ਮੰਡੀ ਦਿਖਾਉਣ ਲੱਗੇ। ਆਪਾਂ ਪਿਛਲੀ ਸਾਈਡ ਆ ਗਏ ਆ ਮੌੜ ਮੰਡੀ ਦੇ, ਤੇ ਬਹੁਤ ਜ਼ਿਆਦਾ ਰਸ਼ ਆ। ਤੇ ਇੱਧਰਲੇ ਪਾਸੇ ਮੰਡੀ ਆ ਵੀ ਦੇਖ ਲਓ। ਤੇ ਆਪਾਂ ਬੈਕ ਸਾਈਡ ਤੇ ਆ ਗਏ ਮੰਡੀ ਦੇ। ਤੇ ਅੱਗੇ ਵੀ ਚੱਲਦੇ ਆਪਾਂ ਤੁਹਾਨੂੰ ਜਾਨਵਰ ਦਿਖਾਉਂਦੇ ਆ ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ। ਦੇਖੋ ਅੱਗੇ ਵੀ ਚੈੱਕ ਕਰੋ ਵੀ ਬੀਟਲ ਬੱਕਰੀਆਂ ਦੇਖੋ। ਆਪਾਂ ਦੇਖਦੇ ਆ ਮਾਲਕ ਹੋਇਆ ਤੁਹਾਨੂੰ ਆਪਾਂ ਡਿਟੇਲ ਵੀ ਦੱਸਾਂਗੇ। ਆ ਦੇਖੋ ਬੀਟਲ ਬੱਕਰੀਆਂ ਵਧੀਆ ਨਗ ਆਉਂਦੇ ਸੇਲ ਹੋਣ ਵਾਸਤੇ, ਕਰ ਲਓ ਚੈੱਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ?
ਬਨਾਲੀ ਤੋਂ ਜੀ।
ਠੀਕ ਆ, ਤੇ ਕਿੰਨੇ ਜਾਨਵਰ ਲਿਆਂਦੇ ਅੱਜ ਆਪਾਂ?
ਅੱਜ ਤਾਂ ਆਪਾਂ ਚਾਰ ਹੀ ਲੈ ਕੇ ਆਏ ਆ ਜੀ।
ਠੀਕ ਆ, ਤੇ ਆ ਪਹਿਲੀ ਬੱਕਰੀ ਡਿਟੇਲ ਦੱਸ ਦਿਓ ਆਪਾਂ ਨੂੰ, ਇਹਦੀ ਕੀ ਡਿਟੇਲ ਆ? ਗੱਭਣ ਆ ਇਹ ਜਾਂ
ਇਹ ਤਾਂ ਫੰਡਰੀ ਹੈ ਜੀ।
ਫੰਡਰ ਆ ਇਹ?
ਹਾਂਜੀ।
ਤੇ ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਸੋਲਾਂ ਹਜ਼ਾਰ ਰੁਪਇਆ ਮੰਗਦੇ।
ਠੀਕ ਆ, ਕਿੰਨੇ ਦੰਦ ਆ ਇਹ?
ਇਹ ਦੰਦ ਤਾਂ ਹੋ ਗਈ ਹੋ ਗਈ ਜੀ।
ਠੀਕ ਆ।
ਅੱਠ ਦੰਦ ਹੈ ਜੀ।
ਅੱਠ ਦੰਦ ਆ ਪੂਰੇ, ਠੀਕ ਆ।
ਹਾਂਜੀ।
ਤੇ ਅੱਗੇ ਆ ਵੀ ਦਿਖਾ ਦਿਓ ਜਾਨਵਰ ਆਪਾਂ ਨੂੰ।
ਇਹ ਛੇ ਦੰਦ ਹੈ ਜੀ।
ਇਹ ਛੇ ਦੰਦ ਦਾ।
ਹਾਂਜੀ।
ਤੇ ਇਹ ਵੀ ਗੱਭਣਾ ਹੈ ਕਿਵੇਂ?
ਇਹ ਗੱਭਣ ਹੈ ਜੀ, ਵੀਹ ਕੁ ਦਿਨ ਰਹਿ ਗਏ ਇਹਦੇ।
ਵੀਹ ਕੁ ਦਿਨ ਰਹਿੰਦੇ ਇਹਦੇ।
ਹਾਂਜੀ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਬਾਈ ਹਜ਼ਾਰ ਰੁਪਇਆ ਮੰਗਦੇ ਹਾਂ।
ਠੀਕ ਹੈ, ਮਾਨਤਾਨ ਹੋਈ ਮਾੜਾ ਮੋਟਾ।
ਮੌਕੇ ਤੇ ਮਾਨਤਾਨ ਕਰਦਾ ਜੀ।
ਠੀਕ ਹੈ। ਤੇ ਅੱਗੇ ਆ ਵੀ ਆਪਣੇ ਜਾਨਵਰ।
ਇਹ ਪੱਠ ਹੈ ਜੀ, ਖੀਰੀ ਪੱਠ ਹੈ।
ਠੀਕ ਹੈ, ਖੀਰੀ ਪਾਠਾ ਹੈ।
ਹਾਂਜੀ।
ਤੇ ਇਹਦਾ ਕੀ ਮੁੱਲ ਰਹੂਗਾ?
ਇਹਦਾ ਪਚੱਤਰ ਸੌ ਰੁਪਇਆ ਮੰਗਦੇ ਆ ਜੀ।
ਠੀਕ ਹੈ।
ਹਾਂਜੀ।
ਅੱਗੇ ਵੀ ਇੱਕ ਆ ਬੱਕਰੀ, ਇਹ ਕਿੰਨੇ ਦੰਦਾਂ ਚ ਹੋਊਗੀ?
ਇਹ ਵੀ ਛੇ ਛੇ ਦੰਦ ਹੈ ਜੀ ਇਹ ਵੀ।
ਇਹ ਵੀ ਛੇ ਦੰਦ ਬੱਕਰੀ ਹੈ ਬਈ। ਤੇ ਗੱਭਣਾ ਇਹ?
ਇਹ ਗੱਭਣ ਹੈ ਇਹ ਵੀ ਜੀ। ਹਾਂਜੀ।
ਕਿੰਨੇ ਚਿਰ ਦੀ ਗੱਭਣਾ ਇਹ?
ਇਹ ਢਾਈ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ। ਤੇ ਇਹਦਾ ਕੀ ਮੁੱਲ ਰਹੂਗਾ?
ਹਾਂਜੀ। ਇਹਦਾ ਸੋਲਾਂ ਹਜ਼ਾਰ ਰੁਪਇਆ ਮੰਗਦੇ ਜੀ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਤੇਈ ਅਠੱਤੀ ਦੋ ਸੌ ਤੇਈ।
ਠੀਕ ਹੈ। ਠੀਕ ਹੈ। ਪਹਿਲਾਂ ਵੀ ਆਏ ਆਪਾਂ ਮੰਡੀ ਤੇ?
ਹਾਂ, ਹਰ ਮੰਡੀ ਤੇ ਆਉਂਦੇ ਆ ਜੀ।
ਠੀਕ ਹੈ। ਵਧੀਆ ਜਾਨਵਰ ਸੇਲ ਹੋ ਜਾਂਦੇ ਤੇ ਖਰੀਦਦੇ ਵੀ ਆਪਾਂ ਜਾਨਵਰ?
ਹਾਂਜੀ, ਵਧੀਆ ਵਧੀਆ। ਹਾਂ, ਖਰੀਦਦੇ ਵੀ ਹੈ।
ਠੀਕ ਆ। ਤੇ ਫਿਰ ਤਾਂ ਆਪਾਂ ਨੂੰ ਘਰੋਂ ਵੀ ਜਾਨਵਰ ਮਿਲ ਜਾਣਗੇ ਜੇ ਕਿ ਨੰਬਰ ਤੇ ਸੰਪਰਕ ਕਰਦਾ।
ਹਾਂ, ਆਪਣੇ ਕੋਲੋਂ ਘਰੋਂ ਜੇ ਕਿਸੇ ਨੂੰ ਮੰਨ ਲਓ ਵੀ ਬਰਬਰੀਆਂ ਜਾਂ ਬੀਟਲ ਬੱਕਰੀਆਂ ਜਾਂ ਬੱਕਰੇ ਚਾਹੀਦੇ ਆ, ਉਹ ਆਪਾਂ ਨੂੰ ਘਰੋਂ ਵੀ ਮਿਲ ਜਾਣਗੇ ਆਪਣੇ ਕੋਲ।
ਬੀਟਲ, ਹਾਂਜੀ, ਠੀਕ ਆ। ਤੇ ਆਪਣਾ ਪਿੰਡ ਦੁਬਾਰਾ ਦੱਸ ਦਿਓ।
ਪਿੰਡ ਬਣਾਲੀ ਹੈ ਜੀ, ਜ਼ਿਲ੍ਹਾ ਮਾਨਸਾ ਹੈ।
ਠੀਕ ਹੈ। ਜ਼ਿਲ੍ਹਾ? ਠੀਕ ਹੈ।
ਥਰਮਲ ਪਲਾਂਟ ਬਣਿਆ ਹੋਇਆ ਜਿੱਥੇ ਬਣਾਲੀ, ਉਹ ਬਣਾਲੀ ਆ ਸੀਗੀ, ਇੱਥੋਂ ਪੰਦਰਾਂ ਕਿਲੋਮੀਟਰ ਹੀ ਹੈ।
ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਤੁਹਾਨੂੰ ਵੀ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਭੈਣੀ ਬਾਗੇ ਤੋਂ ਬਾਈ।
ਠੀਕ ਹੈ। ਤੇ ਕਿੰਨੇ ਜਾਨਵਰ ਲਿਆਂਦੇ ਅੱਜ?
ਅੱਜ ਹੀ ਲੈਂਦੇ ਤਿੰਨ ਬਾਈ।
ਠੀਕ ਆ। ਤੇ ਆਹ ਬੀਟਲ ਬੱਕਰਾ ਦੇਖ ਲਓ ਬਈ, ਬੱਕਰਾ ਦਿਖਾਉਣ ਲੱਗੇ ਆ। ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ। ਕਿੰਨੇ ਦਾ ਹੁੰਦਾ ਬੱਕਰਾ ਬਈ ਇਹ?
ਤੇ ਚਾਰ ਦੰਦਾ ਬਾਈ,
ਠੀਕ ਹੈ। ਤੇ ਕੱਦ ਮਿਣਿਆ ਇਹਦਾ ਕਿ ਨਹੀਂ, ਕਿੰਨਾ ਕਹੂ?
ਬਿਆਲੀ ਇੰਚ ਬਾਈ,
ਬਿਆਲੀ ਇੰਚ ਕੱਦ ਆ ਵੀ ਬੱਕਰੇ ਦਾ। ਮਾੜਾ ਇੱਧਰ ਨੂੰ ਕਰ ਮੂੰਹ ਬੱਕਰੇ ਦਾ, ਦਿਖਾ ਚੰਗੀ ਤਰ੍ਹਾਂ। ਤੂੰ ਪਰਲੇ ਪਾਸੇ ਹੋ ਜਾ ਵੀਰੇ। ਦੇਖੋ ਵੀ ਬੱਕਰਾ, ਕੁਆਲਿਟੀ ਵਗੈਰਾ ਚੈੱਕ ਕਰ ਲਓ ਇੱਥੇ। ਤੇ ਕੀ ਮੁੱਲ ਰਹੂਗਾ ਇਹਦਾ?
ਡੇਢ ਲੱਖ ਰੁਪਇਆ ਮੰਗਦਾ ਜੀ।
ਡੇਢ ਲੱਖ ਰੁਪਏ ਮੁੱਲ ਕਰਦੇ ਵੀ। ਦੇਖੋ ਬੱਕਰਾ, ਕੁਆਲਿਟੀ ਵਗੈਰਾ ਤੁਸੀਂ ਆਪ ਚੈੱਕ ਕਰ ਲਓ ਤੇ ਕੱਦ ਦੇਖ ਲਓ ਬੱਕਰੇ ਦਾ, ਬਿਆਲੀ ਇੰਚ ਬੰਗਨ। ਤੇ ਆਪਣਾ ਨੰਬਰ ਬੋਲ ਦਿਓ ਜੀ।
ਛਿਹੱਤਰ ਪੰਜ ਉਨੱਤੀ ਬਾਈ, ਛਿਹੱਤਰ ਅਠਾਨਵੇਂ ਬਾਈ, ਛਿਹੱਤਰ ਪੰਜ ਉਨੱਤੀ ਛਿਹੱਤਰ ਅੱਠ ਅਠਾਨਵੇਂ ਬਾਈ।
ਹਾਂਜੀ, ਠੀਕ ਹੈ, ਦੁਬਾਰਾ ਬੋਲੋ ਮਾੜਾ ਜਿਹਾ। ਹਾਂਜੀ, ਠੀਕ ਹੈ। ਮਾਨਤਾਨ ਹੋ ਜੂ ਰੇਟ ਚ?
ਕਿਵੇਂ ਜੀ?
ਮੌਕੇ ਤੇ ਮਾਨਤਾਨ ਹੋ ਜੂ ਰੇਟ ਚ?
ਹਾਂ, ਮਾੜਾ ਮੋਟਾ ਕਰ ਦਾਂਗੇ ਜੀ, ਐਂ ਤਾਂ ਹੁਣ ਮੂੰਹ ਮੰਗੀ ਤਾਂ ਮੌਤ ਵੀ ਨਹੀਂ ਆਉਂਦੀ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ ਬਾਈ ਕਹਿੰਦੇ ਬੱਕਰੇ। ਠੀਕ ਆ ਬਾਈ, ਧੰਨਵਾਦ।
Thank you by.
ਅੱਗੇ ਵੀ ਦੇਖੋ ਬੀਟਲ ਬੱਕਰੀਆਂ, ਕਰੋ ਚੈੱਕ ਵੀ। ਠੀਕ ਹੈ। ਆਪਣੇ ਜਾਨਵਰ ਆ ਆ ਬੱਕਰੇ? ਠੀਕ ਹੈ। ਮਾਲਕ ਹੈ ਵੀ ਕੋਲੇ ਤੇ ਬੱਕਰੀ ਚੈੱਕ ਕਰ ਲਓ, ਚਿੱਟੀ ਬੱਕਰੀ ਬੀਟਲ ਦੇ ਵਿੱਚ। ਤੇ ਅੱਗੇ ਵੀ ਦਿਖਾਉਣੇ ਜਾਨਵਰ ਆਪਾਂ, ਬਣੇ ਰਹੋ ਵੀਡੀਓ ਨਾਲ। ਇੱਧਰ ਭੇਡਾਂ ਆ ਗਈਆਂ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਮੰਡੀ ਤੇ, ਕਰੋ ਚੈੱਕ। ਬੀਟਲ ਬੱਕਰੀਆਂ ਵੀ ਸੇਲ ਹੋਣ ਵਾਸਤੇ ਆਈਆਂ ਇਹ, ਵਧੀਆ ਬੱਕਰੀਆਂ ਚੰਗੇ ਦੁੱਧ ਵਾਲੀਆਂ। ਦੇਖੋ ਦੇਖੋ ਵੀ ਜਾਨਵਰ, ਚੰਗੇ ਚੰਗੇ ਜਾਨਵਰ, ਕਰੋ ਚੈੱਕ। ਪੰਦਰਾਂ ਵੀਹ ਨਗ ਹੋਣਗੇ ਵੀ ਸਾਰੇ, ਵੀ ਇਹ ਵੀ ਸਾਰੇ ਸੇਲ ਹੋਣ ਵਾਸਤੇ ਆਏ ਆ। ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਕਿਵੇਂ ਲੱਗੀ, ਤੇ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਬੱਕਰਾ ਦਿਖਾਇਆ ਸੀ ਉਹਦਾ ਰੇਟ ਕਿਵੇਂ ਲੱਗਿਆ। ਤੇ ਇਧਰੋਂ ਬੀਟਲ ਬੱਕਰੀਆਂ ਚੰਗੀਆਂ ਆਈਆਂ ਵੀ ਸਾਰੀਆਂ, ਦੇਖੋ। ਤੇ ਅੱਗੇ ਵੀ ਚੱਲਦੇ ਨਾਲ ਨਾਲ ਮੰਡੀ ਦਿਖਾਉਂਦੇ ਆਪਾਂ। ਦੇਖੋ ਬੱਕਰਾ ਕੀ ਹੈ ਵੀ ਇਹ ਬੱਕਰਾ ਕਿ ਪਾਠਾ ਹੈ? ਮਾੜਾ ਦੱਸਿਓ ਰੇਟ ਰੂਟ।
ਇੱਧਰ ਕਰ ਲੈਣ। ਦੇਖੋ ਵੀ ਅੱਗੇ ਆਪਾਂ ਪੱਠ ਦਿਖਾਉਣ ਲੱਗੇ ਆ। ਕਿੰਨੇ ਕੁ ਚਿਰ ਦੀ ਹੈ ਬਈ ਇਹ?
ਅੱਠ ਇਹ ਹੈਗੀ ਆ ਪੰਜ ਛੇ ਮਹੀਨੇ ਦੀ।
ਪੰਜ ਛੇ ਮਹੀਨਿਆਂ ਦੇ ਪੱਠ ਹੈ। ਤੇ ਕੀ ਮੁੱਲ ਰਹੂਗਾ ਇਹਦਾ?
ਅੱਠ ਹਜ਼ਾਰ ਮੰਗਦੇ ਆ।
ਠੀਕ ਆ, ਮਾਨਤਾਨ ਹੋ ਜੀ ਮੌਕੇ ਤੇ।
ਹਾਂਜੀ ਹਾਂ।
ਕਿਹੜੀ ਜਗ੍ਹਾ ਤੋਂ ਆਏ ਆਪਾਂ?
ਖੜਕ ਸਿੰਘ ਵਾਲਾ ਪਿੰਡ ਹੈ ਜੀ।
ਠੀਕ ਆ, ਜ਼ਿਲ੍ਹਾ?
ਮਾਨਸਾ ਜੀ।
ਆਪਣਾ ਨੰਬਰ ਦੱਸੋ।
ਬਾਹਠ ਅੱਠ ਸੌ ਪੰਜ ਚੌਵੀ ਅੱਠ ਚੁਰਾਸੀ।
ਸੋ ਹਾਂਜੀ, ਜੇ ਕਿਸੇ ਨੂੰ ਇਹ ਪੱਠ ਪਸੰਦ ਆਉਂਦੀ ਨੰਬਰਾਂ ਤੇ ਕਰ ਲਿਓ ਸੰਪਰਕ। ਤੇ ਅੱਗੇ ਦੇਖ ਲਓ ਮੰਡੀ 'ਚ ਰਸ਼ ਬਈ, ਦੇਖੋ ਵੀ ਸੌਦੇ ਵੀ ਨਾਲ ਦੀ ਨਾਲ ਹੋਈ ਜਾਂਦੇ। ਇੱਧਰ ਦੇਖੋ ਚੰਗੇ ਜਾਨਵਰ ਆਉਂਦੇ ਆ ਮੰਡੀ ਤੇ। ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ। ਤੇ ਅੱਗੇ ਵੀ ਦੇਖ ਲਓ ਵੀ ਇੱਧਰ ਬੀਟਲ ਬੱਕਰੀਆਂ ਸਾਰੀਆਂ ਆ ਵੀ ਸੇਲ ਹੋਣ ਵਾਸਤੇ, ਕਰੋ ਚੈੱਕ। ਦੇਖੋ ਵੀ ਆ ਬੀਟਲ ਬੱਕਰੀਆਂ ਆਪਾਂ ਦਿਖਾਉਣ ਲੱਗੇ ਆ ਤੇ ਜਾਣਕਾਰੀ ਦਿੰਨੇ ਆਪਾਂ। ਕਿਹੜੇ ਪਿੰਡੋਂ ਆਏ ਆਪਾਂ ਇਹ?
ਪੀਰ ਦੇ ਕੋਟੋਂ ਆਏ ਜੀ।
ਠੀਕ ਆ, ਆਪਣੇ ਘਰ ਦੇ ਜਾਨਵਰ ਸਾਰੇ?
ਹਾਂ, ਝੜਦੇ ਜਾਨਵਰ।
ਠੀਕ ਆ, ਆਪਾਂ ਨੂੰ ਦਿਖਾਓ ਚੰਗੇ ਚੰਗੇ ਜਾਨਵਰ, ਜਿਵੇਂ ਆਹ ਬੱਕਰੀ ਇਹਦੀ ਕੀ?
ਬਾਈ ਆ ਸੱਤ ਨਾਲ ਇੱਕ ਸਾਰ ਦੀ ਨੇ ਇਹ।
ਠੀਕ ਹੈ।
ਉਹ ਅੱਠਵੀਂ ਪੱਠ ਥੋੜੀ ਜਿਹੀ ਨਰਮ ਆ।
ਆਹ ਠੀਕ ਹੈ, ਚੰਗੀ ਆ ਵੀ ਦੁੱਧ ਦੁੱਧ ਨੂੰ ਵੈਸੇ ਚੰਗੀ ਹੈ ਬੱਕਰੀ।
ਹਾਂ, ਉਹ ਚੰਗੀ ਆ, ਥੋੜੀ ਜਿਹੀ ਫਰਕ ਹੈ ਇਹਨਾਂ ਨੂੰ।
ਠੀਕ ਹੈ, ਠੀਕ ਹੈ। ਤੇ ਆ ਜਿਵੇਂ ਆਪਣਾ ਇੱਕ ਦੋ ਚੰਗੀਆਂ ਦਿਖਾ ਦਿਓ ਬੱਕਰੀਆਂ, ਜਿਵੇਂ ਆਹ ਰਹੀ ਇੱਕ, ਇੱਕੋ ਜਿਹੀਆਂ ਜਿਵੇਂ।
ਬੱਕਰੀਆਂ ਸਾਰੀਆਂ ਸੱਤੇ ਇੱਕੋ ਜਿਹੀਆਂ ਜੀ। ਹਾਂ।
ਤੇ ਕੀ ਮੁੱਲ ਰਹੂਗਾ ਇਹਨਾਂ ਦਾ?
ਹੈ ਮੁੱਲ ਤਾਂ ਵੀਰੇ ਇਹਨਾਂ ਦਾ ਪੰਤਾਲੀ ਹਜ਼ਾਰ ਕਰਦੇ ਆ।
ਮੁੱਲ ਕੀ ਰਹੂਗਾ? ਠੀਕ ਆ, ਤੇ ਪੱਟੀ ਹਿਸਾਬ ਨਾਲ ਕਿੰਨਾ ਪੈ?
ਹੈ
ਜੇ ਕੱਲੀ ਕੱਲੀ ਲੈਣੀ ਹੋਵੇ ਕਿਸੇ ਨੇ ਉਹ ਵੀ ਹੋ ਜੂ।
ਹਾਂ, ਜਿਵੇਂ ਮਰਜ਼ੀ ਲੈ ਲੈ, ਕੋਈ ਕੱਲੀ ਲੈ ਲੈ, ਭਾਵੇਂ ਇਕੱਠੀਆਂ ਲੈ ਲੈ।
ਠੀਕ ਹੈ, ਠੀਕ ਆ। ਤੇ ਗੱਭਣ ਕਿੰਨੀਆਂ ਵਿੱਚੋਂ?
ਗੱਬਣ ਇਹ ਪੰਜ ਤੇ ਦੋ ਦੋ ਬੱਚ- ਦੋ ਮਗਰ ਬੱਚੇ ਨੇ, ਇੱਕ ਤਾਂ ਇਹਦੇ ਮਗਰ ਬੱਚਾ ਦਾ ਤੇ ਇੱਕ ਇਹਦੇ ਮਗਰ ਬੱਚਾ ਦਾ।
ਠੀਕ ਆ, ਕਿਹੜੀਆਂ ਕਿਹੜੀਆਂ ਦੱਸਿਓ ਮਾੜੇ। ਠੀਕ ਆ, ਆ ਦੇਖ ਲਓ ਵੀ ਚੰਗੀਆਂ ਬੱਕਰੀਆਂ ਬੀਟਲ ਸਾਰੀਆਂ।
ਆਹ ਦੋਏ ਆਹ ਸੂਣ ਵਾਲੀਆਂ ਨਾ, ਆਹ ਤਿੰਨੇ ਆਹ ਸੂਣ ਵਾਲੀਆਂ ਨਾ, ਆਹ ਦੋ ਤੁਰ ਤੇ ਹੈ।
ਠੀਕ ਆ, ਠੀਕ ਆ। ਕਿੰਨੇ ਕਿੰਨੇ ਚਿਰ ਦੀਆਂ ਹੋਣੇ ਗੱਭਣਾਂ ਇਹ?
ਇਹਦਾ ਬਾਈ ਲਵੇ ਲੱਗੀ ਹੋਈਆਂ
ਠੀਕ ਆ, ਸੂਣ ਦੇ ਨੇੜੇ ਹੀ ਆ ਵੀ ਬੱਕਰੀਆਂ ਸਾਰੀਆਂ। ਤੇ ਕੁਆਲਿਟੀ ਚੈੱਕ ਕਰ ਲਓ ਤੁਸੀਂ ਬੱਕਰੀਆਂ, ਚੰਗੀ ਕੁਆਲਿਟੀ ਦੇ ਵਿੱਚ, ਕੰਨਾਂ ਦੀ ਕੁਆਲਿਟੀ। ਇੱਧਰ ਦੇਖ ਲਓ ਚੰਗੇ ਦੁੱਧ ਵਾਲੀਆਂ ਬੱਕਰੀਆਂ ਸਾਰੀਆਂ।
ਸਾਰੀਆਂ ਸਾਰ ਦੀਆਂ।
ਠੀਕ ਆ, ਠੀਕ ਆ। ਕੱਲੀ ਕੱਲੀ ਦਾ ਪੰਤਾਲੀ ਹਜ਼ਾਰ ਰੁਪਇਆ, ਕੱਲੀ ਕੱਲੀ ਦਾ ਪੰਤਾਲੀ ਹਜ਼ਾਰ ਰੁਪਏ ਮੁੱਲ ਆ ਬਈ।
ਹਾਂ
ਤੇ ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ।
ਹਾਂ, ਹੋ ਜੀ ਹੋ ਜੀ।
ਕੱਲੀ ਕੱਲੀ ਦਾ ਪੰਤਾਲੀ ਹਜ਼ਾਰ ਰੁਪਏ ਮੁੱਲ ਆ ਤੇ ਬਾਕੀ ਮਾਨਤਾਨ ਹੋ ਜੂ ਮੌਕੇ ਤੇ। ਦੱਸਿਓ ਵੀ ਨੰਬਰ ਆਪਣਾ।
ਚੁਰਾਨਵੇਂ ਸੱਤ ਸੌ ਇਕਿਆਸੀ ਉਨਾਹਠ ਨੌ ਸੌ ਛਪੰਜਾ ਜੀ।
ਹਾਂਜੀ, ਠੀਕ ਆ। ਸੋ ਹਾਂਜੀ, ਜੇ ਕਿਸੇ ਨੇ ਜਾਨਵਰ ਲੈਣੇ।
ਦੁਬਾਰੇ ਬੋਲਦੇ ਹਾਂ ਜੀ, ਚੁਰਾਨਵੇਂ ਸੱਤ ਸੌ ਇਕਿਆਸੀ ਉਨਾਹਠ ਨੌ ਸੌ ਛਪੰਜਾ।
ਹਾਂ ਬਸ ਠੀਕ ਹੈ,
ਨੌ ਬਹਾਦਰ ਖਾਨ, ਪਿੰਡ ਪੀਰਕੋਟ।
ਠੀਕ ਹੈ ਜੀ। ਸੋ ਹਾਂਜੀ, ਜੇ ਕਿਸੇ ਨੇ ਲੈਣੇ ਜਾਨਵਰ ਦੇਖ ਲਓ, ਚੈੱਕ ਕਰ ਸਕਦੇ ਹੋ, ਵਧੀਆ ਚੰਗੀਆਂ ਬੱਕਰੀਆਂ ਬੀਟਲ। ਠੀਕ ਆ ਬਈ, ਧੰਨਵਾਦ। ਅੱਗੇ ਵੀ ਚੈੱਕ ਕਰ ਲਓ ਵੀ ਬੱਕਰੀਆਂ, ਬਰਬਰੀ ਕ੍ਰੋਸ ਕਾਟੂ ਮਾਲ ਸਾਰਾ ਜਾਨਵਰ ਆ ਅੱਗੇ। ਤੇ ਅੱਗੇ ਵੀ ਚੱਲਦੇ ਮੰਡੀ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ। ਦੇਖੋ ਵੀ ਬੀਟਲ, ਤੇ ਇਹ ਮੌੜ ਮੰਡੀ ਹੈ ਜੀ, ਬੱਕਰੀਆਂ ਦੀ ਮੰਡੀ ਹਰ ਵੀਰਵਾਰ ਨੂੰ ਲੱਗਦੀ ਹੈ। ਦੇਖੋ ਬੀਟਲ ਬੱਕਰੇ, ਚੰਗੇ ਬੱਕਰੇ, ਪੱਠਾਂ ਬੱਕਰੀਆਂ, ਸਾਰਾ ਜਾਨਵਰ ਆਉਂਦਾ ਇੱਥੇ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਅੱਗੇ ਵੀ ਕਰੋ ਚੈੱਕ ਵੀ ਬੀਟਲ, ਦੇਸੀ ਸਾਰੇ ਤਰ੍ਹਾਂ ਜਾਨਵਰ ਆਉਂਦੇ ਆ। ਤੇ ਕਮੈਂਟ ਜਰੂਰ ਕਰਨਾ ਵੀਡੀਓ ਤੇ। ਤੇ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਬੱਕਰਾ ਦਿਖਾਇਆ ਉਹਦੇ ਬਾਰੇ ਜਰੂਰ ਕਮੈਂਟ ਕਰਿਓ ਜੇ। ਇੱਕ ਲੱਖ ਦਾ ਬੱਕਰਾ ਸੀ ਜਿਹੜਾ ਮੁੱਲ ਕੀਤਾ ਸੀ ਉਹਨਾਂ ਨੇ, ਤੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦਾ ਬੱਕਰਾ ਉਹ, ਉਹ ਤਾਂ ਜਰੂਰ ਕਮੈਂਟ ਕਰਿਓ। ਅੱਗੇ ਆਓ ਚੈੱਕ ਕਰੋ ਬੀਟਲ ਬੱਕਰੀ, ਦੇਖੋ ਚੰਗੇ ਦੁੱਧ ਵਾਲੀ ਬੱਕਰੀ ਆ।
ਅੱਗੇ ਵੀ ਕਰੋ ਚੈੱਕ ਵੀ ਇੱਧਰ ਪੱਠਾਂ, ਬੀਟਲ ਬੱਕਰੇ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ ਮੰਡੀ ਤੇ। ਤੇ ਆਪਾਂ ਤੁਹਾਨੂੰ ਮੰਡੀ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ, ਇੱਥੋਂ ਵੀ ਚੈੱਕ ਕਰ ਲਓ। ਮੰਡੀ ਵਧੀਆ ਭਰਦੀ ਆ, ਮੌੜ ਮੰਡੀ ਬੱਕਰੀਆਂ ਦੀ ਮੰਡੀ ਹਰ ਜਿਹੜੀ ਹਰ ਵੀਰਵਾਰ। ਦੇਖੋ ਵੀ ਇੱਧਰ ਬੀਟਲ ਪੱਠਾਂ ਤੇ ਬੱਕਰੇ ਆ ਸਾਰੇ। ਤੇ ਅੱਗੇ ਵੀ ਚੱਲਦੇ ਆਂ, ਅੱਗੇ ਦਿਖਾਉਣੇ ਜਾਨਵਰ ਆਪਾਂ ਤੁਹਾਨੂੰ, ਕਰੋ ਚੈੱਕ। ਅੱਗੇ ਵੀ ਆ ਬੀਟਲ ਬੱਕਰੀਆਂ ਬੱਕਰੀਆਂ ਚੈੱਕ ਕਰ ਲਓ ਬਈ। ਤਿੰਨ ਹੀ ਰਹਿ ਗਈਆਂ, ਇੱਕ ਬੱਕਰਾ ਸ਼ਾਇਦ ਵਿੱਚ। ਤੇ ਸੇਲ ਹੋਏ ਪਏ ਜਾਨਵਰ ਸਾਰੇ, ਦੇਖੋ। ਅੱਗੇ ਵੀ ਕਰੋ ਚੈੱਕ ਇੱਧਰ ਬੀਟਲ ਬਈ, ਦੇਖ ਸਕਦੇ ਹੋ ਆ ਦੋ ਬੀਟਲ ਬੱਕਰੀਆਂ। ਸੋ ਹਾਂਜੀ, ਅੱਗੇ ਆਪਾਂ ਬੀਟਲ ਬੱਕਰੀ ਡਿਟੇਲ ਦਿੰਨੇ ਆ। ਆ ਪਹਿਲੀ ਬੱਕਰੀ ਬਾਰੇ ਦੱਸੋ ਆਪਾਂ ਨੂੰ, ਕਿੰਨੇ ਦੰਦ ਹੋ ਗਈ ਇਹ?
ਇਹ ਚਾਰ ਦੰਦ ਆ ਜੀ।
ਚਾਰ ਦੰਦ ਆ। ਤੇ ਗੱਭਣ ਕਿੰਨੇ ਚਿਰ ਦੀ?
ਗੱਭਣ ਬਾ ਦਸ ਕੁ ਦਿਨ ਰਹਿ ਗਏ ਸੂਣ ਚ ਜੀ।
ਠੀਕ ਆ, ਥਣ ਹਵਾਨਾ ਚੈੱਕ ਕਰ ਲਓ, ਵਧੀਆ ਬੱਕਰੀ ਬਈ। ਤੇ ਅੱਗੇ ਆ ਨਾਲ ਖੜੀ ਬੱਕਰੀ ਜਿਹੜੀ ਵੀਰੇ, ਇਹਦਾ ਦੱਸਿਓ, ਇਹਦਾ ਕੀ ਕਿੰਨੇ ਦੰਦ ਹੋ ਗਈ ਇਹ?
ਹਾਂਜੀ। ਚਾਰ ਦੰਦ ਆ ਜੀ।
ਤੇ ਇਹ ਕਿੰਨੇ ਚਿਰ ਦੀ ਗੱਭਣ?
ਦਸ ਦਿਨ ਰਹਿ ਗਏ ਸੂਣ ਚ।
ਇਹਦੇ ਵੀ ਦਸ ਦਿਨ ਰਹਿ ਗਏ ਵੀ। ਇੱਧਰ ਥਣ ਹਵਾਨਾ ਕਰੋ ਚੈੱਕ ਵੀ, ਚੰਗੇ ਥਣ ਹਵਾਨੇ ਦੀਆਂ ਬੱਕਰੀਆਂ, ਕਰ ਲਓ ਚੈੱਕ।
ਦਸ ਦਸ ਦਿਨ ਰਹਿ ਗਏ।
ਤੇ ਅੱਗੇ ਆ ਨਾਲਾ ਵੀ ਬੱਕਰੀ ਨਾ, ਤੇ ਇਹ ਕਿੰਨੇ ਚਿਰ ਦੀ ਹੋਊਗੀ ਗੱਭਣ? ਇਹ ਵੀ ਠੀਕ ਹੈ।
ਇਹ ਵੀਹ ਦਿਨ ਰਹਿ ਗਏ ਜੀ।
ਇਹ ਕਿੰਨੇ ਦੰਦ ਹੋਊਗੀ?
ਚਾਰ ਜੀ।
ਠੀਕ ਆ। ਤੇ ਮੁੱਲ ਕੀ ਰਹੂਗਾ ਇਹਨਾਂ ਇਹਨਾਂ ਦਾ? ਕੱਲੀ ਕੱਲੀ ਦਾ ਇਹਦਾ ਪਹਿਲੀ ਦਾ ਕਿੰਨਾ ਮੁੱਲ ਕਰਦੇ ਪਏ?
ਸੱਠ ਹਜ਼ਾਰ ਜੀ।
ਇਹਦਾ ਸੱਠ ਤੇ ਉਹ ਮਗਰਲੀ ਦਾ ਚਿੱਟੀ ਦਾ ਸੱਠ ਸੱਠ ਹਜ਼ਾਰ ਰੁਪਏ ਮੁੱਲ ਕਰਦੇ ਆ।
ਹਾਂਜੀ। ਇਹਦਾ ਵੀ ਸੱਠ ਜੀ।
ਤੇ ਅੱਗੇ ਆਹ ਬੱਕਰੀ ਦਿਖਾ ਦਿਓ ਆਪਾਂ ਨੂੰ।
ਹਾਂਜੀ। ਚਾਰ ਦੰਦ ਆ ਗਈ ਜੀ ਇਹ।
ਠੀਕ ਹੈ। ਤੇ ਕਿੰਨੇ ਚਿਰ ਰਹਿੰਦਾ ਸੂਣ ਦਾ ਇਹਦਾ?
ਦਸ ਦਿਨ ਰਹਿ ਗਏ ਸੂਣ ਚ।
ਦਸ ਦਿਨ ਰਹਿ ਗਏ। ਚੰਗੇ ਥਣ ਹਵਾਨੇ ਦੀ ਬੱਕਰੀ ਆ ਬਈ, ਕਰ ਲਓ ਚੈੱਕ, ਦੇਖੋ ਵੀ। ਤੇ ਇਹਦਾ ਕੀ ਮੁੱਲ ਰਹੂਗਾ?
ਸੱਠ ਹਜ਼ਾਰ ਰੁਪਈਆ ਜੀ।
ਸੱਠ ਸੱਠ ਹਜ਼ਾਰ ਰੁਪਏ ਮੁੱਲ ਹੀ ਆ। ਤੇ ਮਾਨਤਾਨ ਹੋ ਜੂ ਮੌਕੇ ਤੇ?
ਉਹ ਕਰ ਦਿਆਂਗੇ ਕੋਈ ਨੀ ਖੁਸ਼ੀ ਨਾਲ ਜੀ।
ਠੀਕ ਆ। ਤੇ ਅੱਗੇ ਬੱਕਰੀਆਂ, ਆਹ ਬੱਕਰੇ ਆ ਦੋ।
ਹਾਂਜੀ।
ਠੀਕ ਆ, ਇਹਨਾਂ ਦਾ ਕੀ ਮੁੱਲ ਰਹੂਗਾ?
ਇਹ ਵੀ ਸੱਠ ਸੱਠ ਦਾ ਦੇ ਦਾਂਗੇ ਜੀ।
ਠੀਕ ਆ। ਇਧਰਲੇ ਪਾਸੇ ਹੋਏ ਮਾੜਾ ਸਾਹਮਣੇ। ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਇਹ ਫਰੀਦਕੋਟ ਜ਼ਿਲ੍ਹਾ ਜੀ।
ਠੀਕ ਆ। ਦੇਖੋ ਵੀ ਬੱਕਰੀ ਚੰਗੇ ਦੁੱਧ ਵਾਲੀ ਬੱਕਰੀ ਬਾਈਆਂ ਕੋਲੇ। ਤੇ ਪਿੰਡ ਕਿਹੜਾ ਆਪਣਾ?
ਪੈਂਟਲ ਮਕਲਾ ਜੀ।
ਢਿਲਵਾਂ ਕਲਾਂ, ਫਰੀਦਕੋਟ ਜ਼ਿਲ੍ਹਾ।
ਹਾਂਜੀ।
ਤੇ ਨੰਬਰ ਬੋਲਿਓ ਆਪਣਾ।
ਉਨਾਸੀ ਅੱਠ ਉਣਹੱਤਰ ਜੀ, ਛਿਆਹਠ ਦੋ ਉਣਾਨਵੇਂ।
ਹਾਂਜੀ। ਠੀਕ ਹੈ। ਘਰ ਦੇ ਜਾਨਵਰ ਹੀ ਸਾਰੇ ਆਪਣੇ?
ਹਾਂਜੀ, ਘਰੂ ਜੀ।
ਠੀਕ ਠੀਕ ਹੈ ਜੀ।
ਘਰੇ ਹੀ ਸਾਂਭਦੇ ਆ ਜੀ।
ਠੀਕ ਹੈ। ਮਾਨਤਾਨ ਹੋ ਜੀ ਮੌਕੇ ਤੇ ਮਾੜਾ ਮੋਟਾ?
ਉਹ ਕਰ ਦਿਆਂਗੇ ਜੀ ਖੁਸ਼ੀ ਨਾਲ।
ਮਾਨਤਾਨ ਕਰ ਦਾਂਗੇ ਬਾਈ ਕਹਿੰਦੇ ਖੁਸ਼ੀ ਨਾਲ। ਤੇ ਦੇਖੋ ਵੀ ਚੰਗੀਆਂ ਬੀਟਲ ਬੱਕਰੀਆਂ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਦੇ ਜਾਨਵਰ ਤੁਹਾਨੂੰ ਤੇ ਰੇਟ ਵਗੈਰਾ ਕਿਵੇਂ ਲੱਗਿਆ ਬਾਈਆਂ ਨੇ ਜਿਹੜਾ ਰੇਟ ਕੀਤਾ। ਤੇ ਸੇਲ ਵੀ ਹੋਏ ਕੁਛ ਜਾਨਵਰ ਕੇ
ਨਹੀਂ ਜੀ, ਦੇਖਦੇ ਫਿਰਦੇ ਆ, ਸੇਲ ਨਹੀਂ ਹੋਈ ਜੀ।
ਸੇਲ? ਠੀਕ ਹੈ। ਸੋ ਅੱਗੇ ਵੀ ਦਿਖਾਉਣੇ ਤੁਹਾਨੂੰ ਜਾਨਵਰ ਬਈ। ਆਹ ਬੱਕਰੇ ਆ ਸਾਰੇ, ਦੇਖੋ ਬੱਕਰੇ ਵਿੱਚ ਪੱਠਾਂ ਕਾਟੂ ਮਾਲਾ ਬਈ, ਕਰ ਲਓ ਚੈੱਕ। ਅੱਗੇ ਵੀ ਦੇਖੋ ਵੀ ਆ ਬਰਬਰੀ ਬਰੀਡਰ ਤੇ ਆ ਬੱਕਰੇ ਦੋ ਬੀਟਲ, ਕਰੋ ਚੈੱਕ ਵੀ, ਕਰ ਲਓ ਚੈੱਕ ਵੀ, ਚੰਗੇ ਜਾਨਵਰ ਸਾਰੇ। ਅੱਗੇ ਦੇਖੋ ਵੀ ਜਾਨਵਰ ਸੌਦੇ ਚੱਲੀ ਜਾਂਦੇ ਲਗਾਤਾਰ ਮੰਡੀ ਤੇ, ਕਰ ਲਓ ਚੈੱਕ।